ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਬਹੁਤੇ ਸਾਰੇ ਵੀਰ ਕਹਿ ਦਿੰਦੇ ਨੇ ਜੀ ਕਿ ਸਾਡੀਆਂ ਵੱਛੀਆਂ ਜਾਂ ਕੱਟੀਆਂ ਦੋ ਤੋਂ ਤਿੰਨ ਸਾਲ ਦੀਆਂ ਹੋ ਗਈਆਂ ਨੇ, ਪਰ ਅਜੇ ਤੱਕ ਉਹ ਗੱਭਣ ਨਹੀਂ ਹੋਈਆਂ। ਵੀਰੋ, ਜੇ ਨੀਂਹ ਮਜ਼ਬੂਤ ਹੋਊਗੀ ਤਾਂ ਹੀ ਇਮਾਰਤ ਖੜ੍ਹੀ ਹੋਊਗੀ। ਅੱਜ ਅਸੀਂ ਗੱਲ ਕਰਾਂਗੇ ਕਿ ਛੋਟੀਆਂ ਵੱਛੀਆਂ ਕੱਟੀਆਂ ਦੀ ਸੇਵਾ ਆਪਾਂ ਕਿਵੇਂ ਕਰ ਸਕਦੇ ਹਾਂ, ਕਿ ਉਹ ਅਠਾਰਾਂ ਤੋਂ ਚੌਵੀ ਮਹੀਨਿਆਂ ਦੇ ਵਿੱਚ ਕਿਵੇਂ ਤਿਆਰ ਹੋ ਸਕਦੀਆਂ ਨੇ ਜੀ। ਜਿਹੜੀ ਆਪਣੇ ਜੀ ਆ ਤੁਸੀਂ ਬੜੀ ਕੱਟੀ ਦੇਖ ਰਹੇ ਹੋ, ਇਹ ਛੱਬੀ ਮਹੀਨਿਆਂ ਦੀ ਹੈ ਜੀ। ਦੋ ਮਹੀਨੇ ਹੋ ਗਏ ਇਹਦੇ ਸੀਮਨ ਨੂੰ, ਦੂਆ ਚੱਲ ਰਿਹਾ ਜੀ। ਇੱਕ ਮਹੀਨਾ ਪੂਰਾ ਕੰਪਲੀਟ ਹੋ ਗਿਆ ਇਹਦੇ ਆਪਣੀ ਏ ਆਈ ਕਰਾਈ ਨੂੰ। ਠੀਕ ਹੈ ਜੀ, ਆਪਾਂ ਗਾਹਾਂ ਇਹਨੂੰ ਚੈੱਕ ਕਰਾਵਾਂਗੇ, ਆਪਾਂ ਇਹਨੂੰ ਚੈੱਕ ਕਰਾਵਾਂਗੇ ਜੀ ਨੱਬੇ ਦਿਨ ਦੀ, ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਹੈਗੀ ਹੈ ਜਾਂ ਨਾ। ਰੱਬ ਕਰੇ ਹੋਵੇ ਜੀ, ਕਿਉਂਕਿ ਇਹਨਾਂ ਨਾਲ ਹੀ ਆਪਣਾ ਫਾਰਮ ਕਾਮਯਾਬ ਹੈ। ਇਹਨਾਂ ਨਾਲ ਜੇ ਗਾਹਾਂ ਵੱਛੀਆਂ ਕੱਟੀਆਂ ਤਿਆਰ ਹੋਣਗੀਆਂ। ਇੱਕ ਜ਼ਰੂਰ ਜੀ, ਜਾਂ ਤੁਸੀਂ ਸੀਮਨ ਭਰਾਉਂਦੇ ਹੋ ਤਾਂ ਰਿਕਾਰਡ ਦਾ ਹੀ ਸੀਮਨ ਭਰਾਇਆ ਕਰੋ, ਕਿਉਂਕਿ ਜਿਹੜਾ ਰਿਕਾਰਡ ਹੈ ਜੀ, ਜਿਹੜੀ ਬਰੀਡ ਹੁੰਦੀ ਹੈ ਉਹ ਬਹੁਤ ਮਾਇਨੇ ਰੱਖਦੀ ਹੈ, ਕਿਉਂਕਿ ਹੁਣ ਕੰਮ ਸਾਰਾ ਬਰੀਡ ਦਾ ਹੀ ਹੈ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਖੁਰਾਕ ਕਿਵੇਂ ਦੇ ਸਕਦੇ ਹਾਂ ਇਹਨਾਂ ਦੀ ਸਿਹਤ ਵਾਸਤੇ? ਬੱਚਿਆਂ ਦੀ ਦੇਖਭਾਲ ਲਈ ਸਾਨੂੰ ਜੀ ਤਿੰਨ ਗੱਲਾਂ ਨੇ ਜੋ ਸਭ ਤੋਂ ਜ਼ਰੂਰੀ ਨੇ, ਉਹਨਾਂ ਦਾ ਧਿਆਨ ਰੱਖਣਾ ਪਊ। ਕੀੜਿਆਂ ਦੀ ਦਵਾਈ ਪਹਿਲੀ ਤਾਂ ਜੀ, ਬੱਚੇ ਦੇ ਜਨਮ ਤੋਂ ਦਸ ਤੋਂ ਪੰਦਰਾਂ ਦਿਨਾਂ ਬਾਅਦ ਜੀ ਆਪਾਂ ਨੂੰ ਦਵਾਈ ਸ਼ੁਰੂ ਕਰ ਦੇਣੀ ਚਾਹੀਦੀ ਹੈ ਜੀ ਕੀੜਿਆਂ ਵਾਲੀ। ਹਰ ਮਹੀਨੇ ਜੀ ਬਦਲ ਕੇ ਦਵਾਈ ਆਪਾਂ ਨੂੰ ਦੇਣੀ ਚਾਹੀਦੀ ਹੈ ਕੀੜਿਆਂ ਦੀ ਵੱਛੀਆਂ ਕੱਟੀਆਂ ਨੂੰ। ਛੇ ਮਹੀਨੇ ਲਗਾਤਾਰ ਦਵਾਈ ਦਿਓ ਜੀ। ਜੇ ਪੇਟ ਵਿੱਚ ਕੀੜੇ ਹੋਣਗੇ ਤਾਂ ਪਸ਼ੂ ਕਦੇ ਵੀ ਤਿਆਰ ਨਹੀਂ ਹੋ ਸਕਦਾ, ਕਿਉਂਕਿ ਜੀ ਪੇਟ ਦੇ ਕੀੜੇ ਉਹਨਾਂ ਦੀ ਸਾਰੀ ਐਨਰਜੀ ਨੂੰ ਉਹ ਉਹਨਾਂ ਨੂੰ ਗਰੋਥ ਕਰਨ ਵਿੱਚ, ਜਿਵੇਂ ਆਪਣੇ ਪਸ਼ੂ ਦੀ ਗਰੋਥ ਨੂੰ ਰੋਕ ਦਿੰਦੇ ਨੇ, ਕਿਉਂਕਿ ਖੂਨ ਨਹੀਂ ਬਣਦਾ ਉਹਨਾਂ ਨਾਲ, ਉਹਦੇ ਕਰਕੇ ਜੀ। ਠੀਕ ਹੈ, ਦੂਜਾ ਜੀ ਕਾਫ ਸਟਾਰਟਡ। ਇਹ ਇੱਕ ਫੀਡ ਹੈ ਜੀ ਕਾਫ ਸਟਾਰਟਡ। ਇਹ ਫੀਡ ਹੈ ਜੀ ਉਹ ਕਾਫ ਸਟਾਰਟਰ, ਜਿਹੜੀ ਆਪਾਂ ਜੀ ਆਪਣੇ ਵੱਛੀਆਂ ਕੱਟੀਆਂ ਨੂੰ ਦੇ ਸਕਦੇ ਹਾਂ। ਪੰਦਰਾਂ ਦਿਨ ਤੋਂ ਬਾਅਦ ਇਹਨੂੰ ਆਪਾਂ ਸ਼ੁਰੂ ਕਰ ਸਕਦੇ ਹਾਂ। ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਜੀ ਕਾਫ ਸਟਾਰਟਰ ਆਪਾਂ ਨੂੰ ਦੇਣਾ, ਆਪਾਂ ਉਹਨੂੰ ਸ਼ੁਰੂ ਕਰਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਉਹਨੂੰ ਜਿਉਂ-ਜਿਉਂ ਉਹਨਾਂ weight ਵਧੂਗਾ, ਠੀਕ ਹੈ, ਮਹੀਨਿਆਂ ਦੀ ਹੋਊਗੀ, ਉਵੇਂ ਉਵੇਂ ਇਹਦੀ ਆਪਾਂ ਫੀਡ ਵਧਾਉਂਦੇ ਜਾਵਾਂਗੇ। ਇਹਦੇ ਨਾਲ ਜੀ ਸਰੀਰ ਦਾ ਵਿਕਾਸ ਛੇਤੀ ਹੁੰਦਾ। ਬਾਕੀ ਇੱਥੇ ਦੇਖੋ ਡਿਟੇਲ ਸਾਰੀ ਦਿੱਤੀ ਹੁੰਦੀ ਹੈ ਜੀ, ਆਪਾਂ ਨੇ ਕਿੰਨੇ ਮਹੀਨਿਆਂ 'ਚ ਇਹ 'ਚ ਫਿਰ ਨੀਰਾ ਚਾਰਾ ਦੇ ਸਕਦੇ ਹਾਂ, ਉਹਨੂੰ ਸੁੱਕਾ ਚਾਰਾ, ਦੁੱਧ ਪਿਲਾਉਣਾ ਬੰਦ ਕਰ ਸਕਦੇ ਹਾਂ, ਹਰਾ ਚਾਰਾ ਜਿਵੇਂ ਦੇ ਸਕਦੇ ਹਾਂ। ਠੀਕ ਹੈ, ਉਹ ਇਹ 'ਚ ਸਾਰਾ ਕੁਛ ਦਿੱਤਾ ਹੁੰਦਾ ਜੀ। ਤੀਜੇ ਨੰਬਰ ਦੀ ਮੇਨ ਗੱਲ ਹੈ ਜੀ ਮਿੰਨੀ ਮਿਕਚਰ।
ਭੱਜਣ ਦੌੜਨ ਜੀ ਇਹਨਾਂ ਨੂੰ ਸਮਾਂ ਦਿਆ ਕਰੋ, ਸਵੇਰੇ ਦੋ ਘੰਟੇ, ਸ਼ਾਮ ਨੂੰ ਵੀ ਦੋ ਘੰਟੇ, ਕਿਉਂਕਿ ਉਹਦੇ ਨਾਲ ਇਹਨਾਂ ਦਾ ਵਿਕਾਸ ਬਾਹਲੀ ਛੇਤੀ ਹੁੰਦਾ ਜੀ। ਠੀਕ ਹੈ। ਦੂਜੀ ਇਹਨਾਂ ਨੂੰ ਜੀ ਆਪਾਂ ਨੂੰ ਇਹਨਾਂ ਨੂੰ ਪਾਣੀ ਪਿਲਾਉਣਾ ਚਾਹੀਦਾ, ਤਾਜ਼ਾ ਪਾਣੀ ਪਿਲਾਓ ਹਮੇਸ਼ਾ ਹੀ, ਠੀਕ ਹੈ, ਕਿਉਂਕਿ ਤਾਂ ਹੁਣ ਸਿਆਲ ਹੈ ਜੀ, ਹੁਣ ਇਹਨਾਂ ਨੂੰ ਤਾਜ਼ਾ ਪਾਣੀ ਪਿਲਾਉਣਾ ਬਹੁਤ ਜ਼ਰੂਰੀ ਹੈ, ਨਹੀਂ ਪਸ਼ੂ ਬਿਮਾਰ ਹੋ ਜਾਂਦੇ ਨੇ ਆਪਣੇ। ਜੇ ਤੁਸੀਂ ਇਸ ਤਰੀਕੇ ਨਾਲ ਇਹਨਾਂ ਦੀ ਸੇਵਾ ਕਰੋਗੇ ਤਾਂ ਤੁਹਾਡੀਆਂ ਕੱਟੀਆਂ ਵੱਛੀਆਂ ਨੇ ਜੀ ਉਹ ਸਮੇਂ ਸਿਰ, ਠੀਕ ਹੈ, ਤਿਆਰ ਵੀ ਹੋਣਗੀਆਂ ਅਤੇ ਉਮਰ ਦੇ ਨਾਲ ਉਹ ਹੀਟ ਵਿੱਚ ਵੀ ਆਉਣਗੀਆਂ, ਕਿਉਂਕਿ ਇਹੀ ਹੈ ਜੀ, ਜੇ ਇਹਨਾਂ ਦਾ ਵਿਕਾਸ ਸਹੀ ਹੋਊਗਾ ਤਾਂ ਹੀ ਆਪਣੇ ਫਾਰਮ ਨੂੰ ਮੁਨਾਫਾ ਹੋਊਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਜੀ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। Thank you ਜੀ।